ਬਠਿੰਡਾ ਦੀ ਥਾਣਾ ਸਿਵਲ ਲਾਈਨ ਪੁਲਿਸ ਵੱਲੋਂ ਜਿਹੜੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਦੋ ਜਿਹੜੇ ਵਿਅਕਤੀ ਹੈ ਕਾਬੂ ਕੀਤੇ ਗਏ ਨੇ। ਸਾਡੇ ਨਾਲ ਗੱਲਬਾਤ
ਪੰਜਾਬ 'ਚ ਉਦੋਂ ਤੋਂ ਰਿਸ਼ਵਤਖੋਰੀ ਤੇ ਗੈਰ ਕਾਨੂੰਨੀ ਕੰਮਾਂ ਤੇ ਠੱਲ ਪਈ ਹੈ, ਜਦੋਂ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪੰਜਾਬ ਨੂੰ ਭ੍ਰਿਸ਼ਟਾਚਾਰ ਮੁਕਤ ਬਣਾਉਣ ਦਾ ਟੀਚਾ ਫੜਿਆ। ਇਸ ਲਈ ਪੰਜਾਬ ਸਰਕਾਰ ਨੇ ਭ੍ਰਿਸ਼ਟਾਚਾਰ ਵਿਰੋਧੀ ਐਕਸ਼ਨ ਲਾਈਨ ਦਾ WhatsApp number ਜਾਰੀ ਕਰਕੇ ਹੋ ਰਹੇ ਅਪਰਾਧਾਂ ਤੇ ਰੋਕ ਲਗਾਈ, ਜਿਸ ਰਾਹੀਂ ਲੋਕਾਂ ਨੂੰ ਬਹੁਤ ਜ਼ਿਆਦਾ ਮਦਦ ਮਿਲੀ। ਹੁਣ ਤੱਕ ਐਕਸ਼ਨ ਲਾਈਨ ਉੱਪਰ ਕੁੱਲ 12,307 ਸ਼ਿਕਾਇਤਾਂ ਆਡੀਓ, ਵੀਡੀਓ ਰਿਕਾਰਡਿੰਗ ਸਮੇਤ ਪ੍ਰਾਪਤ ਹੋਈਆਂ, ਜਿਨ੍ਹਾਂ ਦਾ ਪੰਜਾਬ ਸਰਕਾਰ ਵੱਲੋਂ ਸਮੇਂ ਤੇ ਹੀ ਨਿਪਟਾਰਾ ਕੀਤਾ ਗਿਆ। ਜੇਕਰ ਕੁੱਲ ਅੰਕੜਿਆਂ ਦੀ ਗੱਲ ਕਰੀਏ ਤਾਂ ਹੁਣ ਤੱਕ 567 ਮੁਕੱਦਮੇ ਦਰਜ ਕੀਤੇ ਗਏ ਅਤੇ ਕੁੱਲ 663 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ।
ਪੰਜਾਬ ਦੇ ਵਿੱਚ ਸਰਕਾਰੀ ਨੌਕਰੀ ਲਈ ਕੋਈ ਰਿਸ਼ਵਤ ਨਹੀਂ ਚੱਲਦੀ। ਜੇ ਤੁਹਾਨੂੰ ਕੋਈ ਸਰਕਾਰੀ ਨੌਕਰੀ ਦਿਵਾਉਣ ਬਦਲੇ ਤੁਹਾਡੇ ਤੋਂ ਪੈਸੇ ਮੰਗਦਾ ਹੈ ਜਾਂ ਕੋਈ ਹੋਰ ਗਿਫਟ ਮੰਗਦਾ ਹੈ ਜਾਂ ਕਿਸੇ ਕਿਸਮ ਦਾ ਵੀ ਕੋਈ ਤੁਹਾਡੇ ਤੋਂ ਕਿਸੇ ਵੀ ਕਿਸਮ ਦਾ ਕੋਈ ਤੁਹਾਡੇ ਤੋਂ ਹੈਲਪ ਮੰਗਦਾ ਹੈ ਜਾਂ ਆਪਣਾ ਕੋਈ ਪ੍ਰੋਫਿਟ ਮੰਗਦਾ ਹੈ, ਤਾਂ ਕਿਰਪਾ ਕਰਕੇ ਇਹੋ ਜਿਹੇ ਝਾਂਸਿਆਂ 'ਚ ਨਾ ਆਇਓ, ਕਿਉਂਕਿ ਪੰਜਾਬ ਨੂੰ ਅਸੀਂ ਭ੍ਰਿਸ਼ਟਾਚਾਰ ਮੁਕਤ ਪੰਜਾਬ ਦੇ ਬਣਾਉਣਾ ਹੈ ਔਰ ਲੱਗੇ ਹੋਏ ਹਾਂ, ਦਿਨ ਰਾਤ ਲੱਗੇ ਹੋਏ ਹਾਂ। ਜੇ ਤੁਸੀਂ ਦੱਸੋਗੇ ਤਾਂ ਅਸੀਂ ਅੱਗੇ ਕਾਰਵਾਈ ਕਰਾਂਗੇ। ਜੇ ਆਹ ਹੈਲਪ ਸੈਂਟਰ ਤੇ ਸਾਨੂੰ ਕੋਈ ਫੋਨ ਨਾ ਆਉਂਦਾ, ਸ਼ਾਇਦ ਸਾਨੂੰ ਵੀ ਹਜੇ ਟਾਈਮ ਲੱਗ ਜਾਂਦਾ ਉਹਨਾਂ ਨੂੰ ਫੜਨ ਨੂੰ। ਜ਼ਰੂਰ ਦੱਸੋ, ਤੁਹਾਡਾ ਨਾਮ ਵੀ ਗੁਪਤ ਰੱਖਿਆ ਜਾਊਗਾ, ਕਿਸੇ ਨੂੰ ਨਹੀਂ ਦੱਸਿਆ ਜਾਊਗਾ।
ਕਰਨ ਲਈ ਸਿਵਲ ਲਾਈਨ ਦੇ SHO Harjot Singh ਮੌਜੂਦ ਨੇ, ਕਰਦੇ ਉਹਨਾਂ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਬਾਈ ਜੀ, ਜੇ ਗੱਲ ਕਰੀਏ ਦੋ ਵਿਅਕਤੀ ਹੈ ਜਿਹੜੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਸੀ, ਸਿਵਲ ਲਾਈਨ ਪੁਲਿਸ ਵੱਲੋਂ ਜਿਹੜੇ ਕਾਬੂ ਕੀਤੇ ਗਏ ਆ, ਕੀ ਕਹਿਣਾ ਚਾਹੋਗੇ?
ਇਹ ਜਿਹੜਾ ਹੈਗਾ ਪਰਸੋਂ ਜਿਹੜਾ ਹੈਗਾ ਸਾਡੇ ਪੱਟੀ ਰੋਡ ਤੇ ਲੇਡੀਜ਼ ਤੋਂ ਪਰਸ ਸਨੈਚ ਹੋਇਆ ਸੀ, ਜਿਸ 'ਚ ਜਿਹੜਾ ਹੈਗਾ ਤੁਰੰਤ ਮੁਕੱਦਮਾ ਦਰਜ ਕਰਕੇ ਜਿਹੜਾ ਹੈਗਾ ਇਸ 'ਚ ਜਿਹੜੇ ਦੋ ਦੋਸ਼ੀ ਆ ਕਮਲਦੀਪ ਗੁਪਤਾ ਤੇ ਮਨੀਸ਼ ਕੁਮਾਰ ਨੂੰ ਅਸੀਂ ਗ੍ਰਿਫਤਾਰ ਕਰ ਲਿਆ, ਜਿਹੜਾ ਕਿ ਉਹਨਾਂ ਵੱਲੋਂ ਪਰਸ ਸਨੈਚ ਕੀਤਾ ਗਿਆ ਸੀ, ਜਿਸ ਵਿੱਚ ਫੋਨ ਤੇ ਨਗਦੀ ਸੀ। ਫੋਨ ਜਿਹੜਾ ਰਿਕਵਰ ਕਰ ਲਿਆ ਗਿਆ ਤੇ ਜਿਹੜਾ ਮੋਟਰਸਾਈਕਲ ਇਹਨਾਂ ਨੇ ਵਾਰਦਾਤ ਵੇਲੇ ਵਰਤਿਆ ਸੀ ਉਹ ਵੀ ਜਿਹੜਾ ਹੈ ਰਿਕਵਰ ਕਰ ਲਿਆ ਗਿਆ।
ਸਰ, ਇਹ ਕਿੰਨੇ ਟਾਈਮ ਤੋਂ ਇਸ ਤਰ੍ਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਸੀ?
ਇਹਨਾਂ ਤੇ ਜੋ ਅਸੀਂ ਰਿਕਾਰਡ ਚੈੱਕ ਕੀਤਾ ਹੈਗਾ, ਪਹਿਲਾਂ ਵੀ ਜਿਹੜਾ ਕਮਲਦੀਪ ਗੁਪਤਾ ਹੈ ਤੇ 3 ਮੁਕੱਦਮੇ ਤੇ ਮਨੀਸ਼ ਕੁਮਾਰ ਤੇ ਜਿਹੜੇ 2 ਮੁਕੱਦਮੇ ਪਹਿਲਾਂ ਵੀ ਜਿਹੜਾ ਹੈਗਾ ਲੁੱਟਾਂ ਖੋਹਾਂ ਦੇ ਤੇ ਚੋਰੀਆਂ ਦੇ ਜਿਹੜੇ ਦਰਜ।
ਇਹ ਜਿਹੜੇ ਵਿਅਕਤੀ ਹੈਗੇ ਆ ਲੁੱਟਾਂ ਖੋਹਾਂ ਦੀ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਸੀ, ਇਹ ਬੇਸਿਕ ਕੀ ਕੰਮ ਕਰਦੇ ਸੀ?
ਇਹ ਬੇਸਿਕ ਜਿਹੜਾ ਹੈਗਾ ਹੁਣ ਤਾਂ ਫ੍ਰੀ ਸੀਗੇ, ਜਿਹੜਾ ਹੈਗਾ ਜਦੋਂ ਕੋਈ ਇਹਨਾਂ ਨੂੰ ਲੱਗਦਾ ਸੀ ਸ਼ਿਕਾਰ ਜਿਹੜਾ ਵੇ ਕੋਈ ਸੁੰਨਾ ਗਲੀ ਹੈ ਜਿਹੜਾ ਜਾ ਰਿਹਾ, ਉਹਨੂੰ ਸ਼ਿਕਾਰ ਬਣਾ ਕੇ ਜਿਹੜਾ ਹੈਗਾ ਉਹ ਤੋਂ ਸਨੈਚ ਜਿਹੜਾ ਕਰਦੇ ਸੀ।
ਸਰ, ਇਹ ਰਹਿਣ ਵਾਲੇ ਕਿੱਥੋਂ ਦੇ ਆ ਜੀ?
ਇਹ ਜਿਹੜਾ ਲੋਕਲ ਹੀ ਰਹਿਣ ਵਾਲੇ ਆ, ਇੱਕ ਚੰਸਰ ਬਸਤੀ ਦਾ, ਇੱਕ ਪ੍ਰਤਾਪ ਨਗਰ।
ਸਰ, ਜੇ ਗੱਲ ਕਰੀਏ ਲੁੱਟਾਂ ਖੋਹਾਂ ਦੀਆਂ ਜਿਹੜੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਿਹਾ ਹੈ, ਸਨੈਚਿੰਗ ਦੀ ਵਾਰਦਾਤਾਂ ਨੂੰ ਅੰਜਾਮ ਦੇ ਰਿਹਾ ਹੈ, ਇਸ ਤਰ੍ਹਾਂ ਦੇ ਕ੍ਰਾਈਮ ਕਰਨ ਵਾਲੇ ਵਿਅਕਤੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਇਹਨਾਂ ਨੂੰ ਇਹੀ ਮੈਸੇਜ ਹੈ, ਜਿਹੜਾ ਇਹ ਕੋਈ ਜਿਹੜਾ ਹੈਗਾ ਕਾਨੂੰਨ ਨੂੰ ਤੋੜੂਗਾ ਤਾਂ ਉਹਦੇ ਜਿਹੜਾ ਸਖਤ ਤੋਂ ਸਖਤ ਉਹਦੇ ਖਿਲਾਫ ਕਾਰਵਾਈ ਜਿਹੜੀ ਅਮਲ 'ਚ ਲਿਆਂਦੀ ਜਾਊਗੀ। ਜਿਵੇਂ ਕਿ ਹੁਣ BNS ਦਾ ਜਿਹੜਾ ਸੈਕਸ਼ਨ ਆ, ਉਹ 'ਚ ਆਰਗੇਨਾਈਜ਼ਡ ਕ੍ਰਾਈਮ ਦਾ 111 BNS section ਜਿਹੜਾ ਐਡ ਕੀਤਾ ਗਿਆ ਹੈ। ਉਹ ਅਸੀਂ ਜਦੋਂ ਤਫਤੀਸ਼ 'ਚ ਸਾਡੇ ਇਹ ਗੱਲ ਸਾਹਮਣੇ ਆਈ ਵੀ ਇਹ ਪਹਿਲਾਂ ਵੀ ਜਿਹੜਾ ਵਾਰਦਾਤਾਂ ਨੂੰ ਅੰਜਾਮ ਦਿੰਦੇ ਆ, ਤੇ ਤਫਤੀਸ਼ 'ਚ ਜਿਹੜਾ ਹੈਗਾ ਅਸੀਂ ਇਹ 'ਚ 111 ਦਾ ਵਾਧਾ ਕੀਤਾ ਗਿਆ ਹੈ, ਜਿਸ 'ਚ ਕਿ ਸਖਤ ਤੋਂ ਸਖਤ ਸਜ਼ਾ ਹੈ।
ਸਰ, ਇਹ ਕੋਈ ਨਸ਼ਾ ਪੱਤਾ ਵੀ ਕਰਦੇ ਸੀਗੇ?
ਨਹੀਂ, ਹਜੇ ਕੋਈ ਗੱਲ ਸਾਹਮਣੇ ਨਹੀਂ ਆਈ। ਤਫਤੀਸ਼ ਦੌਰਾਨ ਜੇ ਕੋਈ ਗੱਲ ਸਾਹਮਣੇ ਹੋਰ ਵੀ ਜਿਹੜੀਆਂ ਵਾਰਦਾਤਾਂ ਟਰੇਸ ਹੁੰਦੀਆਂ ਤਾਂ ਤੁਹਾਡੇ ਨਾਲ ਜ਼ਰੂਰ ਸਾਂਝਾ ਕੀਤਾ ਜਾਵੇਗਾ।
ਬਿਲਕੁਲ ਜੀ ਬਿਲਕੁਲ, ਐਸੀ SHO civil line Harjot Singh, ਜਿਨ੍ਹਾਂ ਨੇ ਕਿਹਾ ਕਿ ਕ੍ਰਾਈਮ ਕਰਨ ਵਾਲੇ ਵਿਅਕਤੀਆਂ ਨੂੰ ਕਿਸੇ ਕਿਸਮ ਤੇ ਜਿਹੜਾ ਬਖਸ਼ਿਆ ਨਹੀਂ ਜਾਏਗਾ ਤੇ ਉਹਨਾਂ ਤੇ ਜਿਹੜੀ ਹੈ ਸਖਤ ਤੋਂ ਸਖਤ ਜਿਹੜੀ ਹੈ ਕਾਰਵਾਈ ਕੀਤੀ ਜਾਵੇਗੀ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਖੀਵਾਲ, dainiksavera TV, Bathinda.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।